ਬ੍ਰਹਮ ਵਿੱਚ ਜਿਹੜਾ ਬ੍ਰਹਮ ਵਿੱਚ ਭੇਦ ਕਹਿਆ ਨਾ ਭੇਦ ਭੇਦ ਕਹਿਆ ਇਹ ਬਣਦਾ ਨਹੀਂ ਤਾਂ ਮੈਂ ਅੰਨ੍ਯ ਰਹਾ ਸੁ ਪੁੱਛ ਇਹਦੇ ਵਿੱਚ ਭੇਦ ਕੁਛ ਹੋਰ ਐ ਫਰਕ ਕੁਛ ਹੋਰ ਐ ਲਖਣਾਂ ਨੇ ਪਟ ਤੋਂ ਭੇਦ ਜਿਹੜੇ ਪਟ ਨੇ ਉਹ ਭੇਦ ਨੂੰ ਜਾਣਿਆ ਨਹੀਂ ਪਛਾਣ ਨਹੀਂ ਸਕਿਆ ਪਟ ਨੂੰ ਉਸ ਭੇਦ ਬਾਰੇ ਪਤਾ ਨਹੀਂ ਲੱਗਿਆ ਕਿਉਂ ਕੀ ਕਹਿੰਦਾ ਜਿਹੜਾ ਪ੍ਰਣਵ ਵਰਣ ਹੈਗਾ ਯਾਨੀ ਓਮ ਅਕਸ਼ਰ ਐ और ब्रह्म का जो भेद से अपेद कहया ता वेद वचन का बाचे-बाच के अपेद में तात्पर्य निकले वेद ने ओम अक्षर नु ब्रह्म मन्नया इदे च कहन विच ता दूसरे च भेद दा भेद कुछ नहीं है और किंतु ता हमें अन्य ही रह सकिए गोप्य अभिप्राय गोप्य मतलब छुपया होया अभिप्राय मतलब है जो भेद कहिए अभिप्राय ਵਟਨੇ ਲਖਿਆ ਨੇ ਜਾਣਿਆ ਨਹੀਂ ਉਹ ਕੀ ਹੈ ਜਹਾ ਓਮ ਅਕਸ਼ਰ ਬ੍ਰਹਮ કહਿਆ ਹੈ ਇਸ ਵਾਕੇ ਦਾ ਓਮ ਅਕਸ਼ਰ ਮੇ ਬ੍ਰਹਮ ਕੇ ਅਭੇਦ ਸੇ ਧਾਤ ਪਰਿ ਨਹੀਂ ਬ੍ਰਹਮ ਨਾਲ ਓਮ ਸ਼ਬਦ ਦਾ ਕੋਈ ਅਭੇਦ ਨਹੀਂ ਹੈਗਾ ਤਾਂ ਭੇਦ ਹੀ ਹੈ ਕਿਉਂ ਕਹਿੰਦੇ ਕਿੰਤੂ ਓਮ ਅਕਸ਼ਰ ਕੋ ਬ੍ਰह्म ਰੂਪ ਕਰਕੇ ਉਪਾਸ਼ਨਾ ਕਰੇ ਉਹਦੀ ਭਗਤੀ ਕਰਦੇ ਆ ਇਸ ਅਰਥ ਮੇ ਧਾਤ ਪਰਿ ਹੈ ਉਪਾਸ਼ਨਾ ਜਾਂ ਕੀ ਵਿਧਾਨ ਕਰੀ ਹੈ ਤਾਉ ਪਾਸ਼ਕ ਦੇ ਸਰੂਪ ਕਾ ਜਾਂ ਨਿਯਮ ਨਹੀਂ ਜਿਹੜੀ ਬੇਦਨ ਹੈ ਉਪਾਸ਼ਨਾ ਦਾ ਢੰਗ ਨਿਯਤ ਕਰਦਾ ਉਹਦੇ ਵਿੱਚ ਜਿਹੜਾ ਉਪਾਸ਼्य ਪੂਜਾ ਕਰਨ ਵਾਲਾ ਹੈ ਉਪਾਸ਼ਨਾ ਜਿੱਦੀ ਕਰਨੀ ਹੈ ਉਹਦਾ ਨਹੀਂ ਪੇਹ ਦੱਸਿਆ ਉਹਦਾ ਉਪਾਸ਼्य ਨਹੀਂ ਦੱਸਿਆ ਕਹਿੰਦਾ ਕਿੰਤੂ ਜੈਸਾ ਵਸਤੂ ਕਾ ਸਰੂਪ ਹੈ ਤਾਂ ਕੋ ਤਿਆਗ ਕੇ ਹੂੰ ਉਹਨਾਂ ਨੇ ਭਾਗ ਤਿਆਗ ਲਖਣਾਂ ਤਿਆਗ ਕੇ ਵਿਖੇ ਉਪਾਸ਼ਨਾ ਕਰੀ ਹੈ ਜਿੱਦਾਂ ਸ਼ਿਵਲੰਗਾ ਪੱਥਰ ਹੈ ਉਹਨੂੰ ਐ ਸ਼ਿਵ ਜੀ ਕਰਕੇ ਮੰਨਦੇ। ਸਾਲਗਰਾਮ ਪੱਥਰ ਹੈ ਉਹਨੂੰ ਵਿਸ਼ਨੂੰ ਕਰਕੇ ਮੰਨਦੇ। ਨਰਵੇਸ਼ਵਰ ਜਿਹੜਾ ਨਰਬਦਾ ਤੋਂ ਨਿਕਾਇਆ ਸ਼ਿਵਲੰਗਾ ਉਹ ਖਾਸ ਕਰਕੇ ਬਣੇ ਨਿਕਲਦੇ ਉਹਦੇ ਵਿੱਚੋਂ। ਉਹਨੂੰ ਉਹ ਵਿਹੂ ਕਰਕੇ ਮੰਨਦੇ ਆ ਉੱਥੇ ਉਹਦੀ ਕਿਰਪਾ ਉਹਦਾ ਜਿਹੜਾ ਗੁਰਜ ਹੈ, ਕਮਲ ਫੁੱਲ ਹੈ, ਬਾਹਾਂ ਨੇ, ਉਹ ਸੁਦਰਸ਼ਨ ਚੱਕਰ ਹੈ। ਔਰ ਉਹ ਉਹ ਨੂੰ ਕਰਕੇ ਉਹਦੇ ਪੱਥਰ ਚ ਨਹੀਂ ਉਹਨੂੰ ਮੰਨਦੇ ਕੇਵਲ ਨੂੰ ਨਰਦੇਸ਼ਵਰ ਜਨ ਉਹ ਜੋ ਨਦੀ ਚੋਂ ਨਿਕਲ ਵਾਲਾ ਉਹ ਸਿਵਲੇ ਗਿਆ ਉਹਨੂੰ ਨਰਦੇਸ਼ਵਰ ਕਰਕੇ ਮੰਨਦੇ ਨੇ ਇਹ ਉਹਨੇ ਕਹਿਣਾ ਕਿੰਤੂ ਜੈਸਾ ਵਸਤੂ ਦਾ ਸਰੂਪ ਹੈ ਤਾਂ ਕੁ ਤਿਆਗ ਕੇ ਉਸ ਵਸੁਰੂ ਦਾ ਸਿਵਣਗੀ ਪੱਥਰ ਹੀ ਹੈ ਨਾ ਉਹਨੂੰ ਤੇ ਅਨਵਸਰੂਪ ਕੀ ਤਾਕੇ ਵੀ ਕਿ ਉਪਾਸਥਾ ਕਰੀਏ ਚੇਵਲੇ ਦੇ ਵਿੱਚ ਵੀਸ਼ਨੂ ਦੀ ਉਪਾਸਨਾ ਉਹਦੀ ਸ਼ਿਵ ਜੀ ਦੀ ਉਪਾਸਨਾ ਕਰਦੇ ਆ ਜਿਹੜਾ ਸਾਲਗ੍ਰਾਮ ਪੱਥਰ ਹੈ ਉਹਦੇ ਵਿੱਚ ਵੀਸ਼ਨੂ ਦੀ ਉਪਾਸਨਾ ਕਰਦੇ ਉਪਾਸਨਾ ਕਰੀਏ ਜੈਸੇ ਸਾਲਗ੍ਰਾਮ ਔਰ ਨਰਦੇਸ਼ਵਰ ਕੀ বিষ্ণੂ ਨੂੰ ਕੋ ਸ਼ੇਰੂਪ ਕਰਕੇ ਉਪਾਸਨਾ ਕਰੀ ਹੈ ਤਾਂ ਸੌਕੇ ਚੱਕਰ ਆਦਿਕ ਸਹਿਤ ਚਤਰ ਪੂਜ বিষ্ণੂ ਦੀ ਜਿਹੜੀ ਮੂਰਤੀ ਹੈ ਨਾ ਸਾਲਗ੍ਰਾਮ ਵਿੱਚ ਨਹੀਂ ਹੈਗੀ ਪਰੰਤੂ ਉਹਨੂੰ ਗੰਗਾ ਭੂਪ ਦੇ ਜਟਾ ਜੂ ਡਮਰੂ ਚਰਮ ਕਰ ਪਾਲਕਾ ਇਹ ਵੀ ਹੈ ਨੀ ਉਹਦੇ ਚ ਨਰਦੇਸ਼ਵਰ ਵਿੱਚ ਪਰੰਤੂ ਉਹਨੂੰ ਸ਼ਿਵ ਕਰਕੇ ਮੰਨਦੇ ਆ ਪਦਰਾ ਮੁਦਰਾ ਸ਼ਰਨਾਗਤਨ ਕੋ ਐ ਚਿਰੰਗੋਨ ਰਹਿਤ ਆਤਮਾ ਦਾ ਉਪਦੇਸ਼ ਦੇਣ ਵਾਲੀ ਮੂਰਤੀ ਨਰਦੇਸ਼ਵਰ ਕੀ ਨਹੀਂ ਹੈ ਭਾਵ ਉਹ ਸ਼ਿਵ ਜੀ ਕਾਂਤ ਵਿੱਚ ਬੈਠਾ ਪਦਰਾ ਮੁਦਰਾ ਜਾਇ ਕਰਕੇ ਤੇ ਉਹਦੇ ਚ ਗਾਲ ਚ ਸੱਪ ਪਏ ਨੇ ਔਰ ਇਹ ਅਗੇ ਸਾਂਚਿਕ ਦੂਸਰਾ ਉਹ ਤ੍ਰਿਸ਼ੂਲ ਇਹ ਸਾਰਾ ਕੁਝ ਹੈ ਉਸ ਪੱਥਰ 'ਚ ਨਹੀਂ ਹੈ ਪਰੰਤੂ ਨਰਦੇਸ਼ਵਰ ਪੱਥਰ ਵਿੱਚ ਉਹਨੂੰ ਨਰਵਦਾ ਤੋਂ ਨਿਕਲ ਆਲੇ ਸ਼ਿਵ ਰੰਗ ਨੂੰ ਸ਼ਿਵਜੀ ਕਰਕੇ ਮੰਨਦੇ ਨੇ ਇਹ ਉਹ ਕਹਿੰਦਾ ਆਤਮਗਦੇਸ਼ੰਬਲੀ ਮੂਰਤੀ ਨਰਦੇਸ਼ਵਰ ਕੀ ਨਹੀਂ ਹੈ ਕਿੰਤੂ ਦੋਨੋਂ ਸెలਾਰੂਪ ਹੈ ਛਾਲਗ੍ਰਾਮ ਵੀ ਸਲਾਈਆ ਤਾਂ ਨਰਦੇਸ਼ਵਰ ਵੀ ਜਨਰ ਸਲਾਈਆ ਔਰ ਸ਼ਾਸਤਰ ਕੀ ਆਗਿਆ ਤੇ ਤਿੰਨ ਕੀ ਸਿਲਾ ਰੂਪ ਦ੍ਰਿਸ਼ਟੀ ਤਿਆਗ ਕੇ ਪੱਥਰ ਨੂੰ ਤਿਆਗ ਕੇ ਦੋਨੋਂ ਵਿਖੇ ਕਰਮ ਤੇ ਬਾਰ ਬਾਰ ਪਹਿਲੇ ਵਿੱਚ ਸਾਲਗ੍ਰਾਮ ਵਿੱਚ ਵਿਸ਼ਨੂੰ ਔਰ ਜਿਹੜਾ ਨਿਰਦੇਸ਼ਕ ਉਹ ਸ਼ਿਵ ਰੂਪ ਦੀ ਉਪਾਸ਼ਨਾ ਕਰੀਏ ਹਾਂ ਜਾਂ ਤੇ ਉਪਾਸ਼ਕ ਇਸ ਰੂਪ ਕੇ ਅਧੀਨ ਉਪਾਸ਼ਨਾ ਨਹੀਂ ਹੋ ਗਏ ਉਹਦਾ ਅਸਲੀ ਸਰੂਪ ਜਿਹੜਾ ਸ਼ਿਵਜੀ ਦਾ ਬਣਾਇਆ ਅਸਲੀ ਸਰੂਪ ਜਿਹੜਾ ਵਿਸ਼ਨੂੰ ਦਾ ਬਣਾਇਆ ਉਹਦੇ ਅਧੀਨ ਉਪਾਸ਼ਨਾ ਨਹੀਂ ਹੈ ਬਲਕਿ ਉਹਦੀ ਉਹ ਰੂਪ ਨੂੰ ਤਿਆਗ ਕਰਕੇ ਤਾ ਉਹ ਸ਼ਿਵਲੰਗ ਰੂਪ ਵਿੱਚ ਔਰ ਉਹਨੂੰ ਕਾਲਗ੍ਰਾਮ ਰੂਪ ਵਿੱਚ ਪੂਜਾ ਹੋਰੀ। ਸ਼ਾਸਤਰ ਕਾ ਵਚਨ ਵਿਦਾਨ ਕਰੇ ਤੈਸੀ ਉਪਾਸ਼ਾ ਕਰੇ। ਸ਼ਾਸਤਰ ਨੇ ਨਰਦੇਸ਼ਵਰ ਵਿੱਚ ਸ਼ੇਵ ਰੂਪ ਨੂੰ ਮੰਨ ਲਿਆ। ਕਾਲਗ੍ਰਾਮ ਵਿੱਚ ਵਿਸ਼ਨੂੰ ਨੂੰ ਮੰਨ ਲਿਆ। ਕਹਿੰਦੇ ਉਹਦੇ ਅਨੁਸਾਰ ਪੂਜਾ ਕਰੇ। ਜੈਸੇ ਸੰਦੋਗਯ ਉਪਨਿਸ਼ਦ ਮੇਂ ਪੰਜ ਅਗਨੀ ਵਿਦਿਆ ਪ੍ਰਕਰਣ ਮੇਂ ਸਵਰਗ ਲੋਕ, ਮੇਗ, ਭੂਮੀ, ਪੁਰਸ਼ अति स्त्री इन पांच पदार्थों की अग्नि रूप करके उपासना कही है और श्रद्धा सोम वरखा अग्नि और बीरज इन पांच पदार्थों की पांच अग्नि की औहती रूप उपासना कही है का अग्नि नहीं है आ? और श्रद्धा सोमादिक आहती भी नहीं है तथापि वेद की आज्ञा से

उपासना वाक्य में वस्तु के अभेद की अपेक्षा नहीं किंतु भिन्न वस्तु की भी अभिन्न रूप से उपासना हो गया है और विचार से देखिए तो ब्रह्म का वाक्य तो जो ओम अक्षर है ताका तो अपने वाक्य ब्रह्म से अभेद बने भी है बने नहीं बने भी हाँ और गट आदि अन्य पदन का अपने अपने ਜਿਹੜੂ ਆਕਸ਼ਰ ਹੈ ਅਪਰੇਸ ਬਣ ਨਹੀਂ ਸਕਦੇ। ਕਾਹਦੇ ਤੇ ਆਜਾ ਪਾਟ ਕੱਪੜਾ ਤੇ ਢੜਾ ਜਾਇਆ ਘਾਟ ਘੜਾਇਆ ਉਹਨਾਂ ਦਾ ਭੇਦ ਨਹੀਂ ਬਣਦਾ। ਕੱਪੜਾ ਜਿਹੜਾ ਉਹ ਘਟ ਨਹੀਂ ਹੋ ਸਕਦਾ ਘਟ ਪਾਟ ਨਹੀਂ ਹੋ ਸਕਦਾ। ਪਰੰਤੂ ਤੇ ਓਮ ਅਕਸ਼ਰ ਜਿਹੜਾ ਆ ਉਹਦਾ ਜਿਹੜਾ ਬ੍ਰਹਮ ਨਾਲ ਅ ਭੇਦ ਬਣਦਾ। ਕਿਉਂਕਿ ਸ਼ਾਸਤਰ ਵੀ ਦੇ ਅਨੁਸਾਰ ਉਹਨੂੰ ਕਹਿ ਰਿਹਾ। ਹੂੰ ਕਾਹਦੇ ਤੇ ਸਰਬਨਾਮ ਜਿਹੜਾ ਮੈਂ ਕਲਪਿਤ ਹੈ। ब्रह्म अधिक भी कल्पत है ते घट भी कल्पत है यहां पे ब्रह्मा में करके ब्रह्म में ब्रह्म में करके करके लोतु आदेशा से बहनों बने हो गए यहां पे ओम अक्षर ब्रह्म रूप है और घटादिक घटादिक पद का जो जड़ रूप का अर्थ तो अधिकार नहीं किंतु वाच्य तहत घटाधिक पद ब्रह्म में कल्पित है, तो है। और ब्रह्म इनका अधिष्ठान है यहाँ से ब्रह्म है तो सर्व का अभेद बना दी है वो कहना है ब्रह्म तो पहला सारिया वस्तुओं कल्पत है कल्पत वस्तु अधिष्ठान तो बिना रह रस्सी जो सप कलपत सी जे रस्सी नाम दे सप का भरम तो खड़ा नहीं होता ਇਸੇ ਤਰ੍ਹਾਂ ਸੰਸਾਰ ਜਿਹੜਾ ਸਾਰਾ ਕਲਪਤ ਹੈ ਇਹ ਬ੍ਰਾਹਮੇ ਦਾ ਇਦੇਸਤਾਨ ਹੈ ਤੇ ਕਲਪਤ ਵਸੂ ਦਾ ਇਦੇਸਤਾਨ ਬ੍ਰਾਹਮ ਉਹਦੇ ਤੋਂ ਅਪੇਦੀ ਹੁੰਦਾ ਤਾਂ ਭਿੰਨ ਨਹੀਂ ਹੁੰਦਾ ਉਹਦੇ ਚ ਉਹ ਲੈ ਹੋ ਜਾਂਦਾ ਪਰੰਤੂ ਭਟਾ ਦਿੱਤਿ ਪਦੰ ਦਾ ਆਪਣੇ ਵਾਚਯਅ ਅਭੇਦ ਕਿਸੇ ਦਿੱਸੇ ਬਣਿਆ ਨਹੀਂ ਹਾਂ ਯਾਤੇ ਘਟ ਪਾਟ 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 ਮਾਤਮੇ ਵਾਚਯਅ ਵਾਚਯਅ ਦਾ ਅਭੇਦ ਅ ਸੰਗਤ ਹੈ मनने योग नहीं है केवल जो वाक्य वाक्य का अधिकार करे हैं उनके मत में ये दोष घट में किया है जो घट पट का वाक्य घट पट अंत भिन्न होगा अत्यंत भिन्न होगा तो जैसे घट पट है अत्यंत भिन्न बसरूप वो एक घट पट

ਸਰਾਦਕ ਸਰਾਦਕ ਉਹ ਦੋਨੋਂ ਹਰਤਫਾਸਤ ਹੈ ਬਸ ਸਰਾਦਕ ਬਸ ਸਰਾਦਕ ਪਰੰਤੂ ਹਰਤਫਾਸਤ ਮੈਂ ਸਮਝ ਸਕੂ ਹਰਕੇ ਗਿਆਨ ਕਰਨੇ ਦੀ ਸ਼ਕਤੀ ਹੈ ਹੋਰ ਅਨ્ય ਅਰਥ ਕੇ ਗਿਆਨ ਕਰਨੇ ਦੀ ਸ਼ਕਤੀ ਨਹੀਂ ਘੜਾ ਕਹਿ ਦਿਓ ਜਾਂ ਘਟ ਕਹਿ ਦਿਓ ਘਟ ਕਹੋਗੇ ਤਾਂ ਵੀ ਘੜਾ ਹੀ ਹੈ ਕਲਸ ਕਹੋਗੇ ਤਾਂ ਵੀ ਘੜਾ ਹੀ ਹੈ ਉਹਨਾਂ ਚ ਦੋਨਾਂ ਨੂੰ ਉਹਨਾਂ ਚ ਸ਼ਕਤੀ ਹੈ ਕਾਲਤ ਕਲਸ ਵਿੱਚ ਪਰੰਤੂ ਪਟਕੈਨ ਦੇ ਨਾਲ ਤੇ ਘਟਕੈਨ ਨਾਲ ਉਹ ਚੋ ਸ਼ਕਤੀ ਨਹੀਂ ਹੈ ਉਹਨਾਂ ਜੋ ਅਵੇਤਾ ਨਹੀਂ ਹੈ ਕਟਪਤ ਤੇ ਕਲਸ ਰੂਪ ਅਰਥ ਤੇ ਭਿੰਨ ਅਰਥ ਕੀ ਪ੍ਰਤੀਤੀ ਹੋਦਾ ਨਹੀਂ ਹੂੰ ਇਸ ਤਰੀਕੇ ਜਦੋਂ ਅਸਲੀ ਸ਼ਕਤੀ ਹੈ ਤਾਂ ਇਹ ਅਸਲੀ ਇਸ ਪਰ ਪ੍ਰਤੀਤੀ ਹੋ ਜਾ ਹਾਂ ਜਦ ਕਲਸ ਕਹਿਣਾ ਘੜਾ ਤੇ ਘੜਾ ਕਹਿਣਾ ਕਲਸ ਹੂੰ ਜਾਂ ਤੇ ਬਾਅਦ ਕਿਉਂ ਬਾਅਦ वाचस्व के अत्यंत भेद में दोष थी इनका भेद सहज अभेद रूप संबंध नहीं है हम भेद और अभेद आपस में विरोधी है कैसे उपादान कारण कार्य का भेद सहज अभेद नहीं केवल भेद है केवल भेद और केवल भेद, भेद में जो दोष कहा है तो न्यायिक न्यायिक और

ऐसे ही सर्व का प्रादुर्भाव सर्व की उत्पत्ति में कारण तो घट का प्रादुर्भाव घट के उपादान कारण निष्पिंड रहे हैं अन्य में नहीं तेल का प्रादुर्भाव सिलन में रहे हैं अन्य में नहीं तेल जो है ना तेरा जो निकलूगा कड़े जो निकल हाँ और के बाद सूचना ऐसे फर्व, फर्व का भाव अपने उपादान अपने कारण में कड़ा मिट्टी जो तेल है ऐसे ही निकलेगा जिस पदार्थ में प्राप्त होगा जा का प्रावधा उत्पत्ति होगा अन्य की नहीं जैसे भाव का का प्राप्त है प्राव प्राव है, प्राव है पत्थी पत्थी हो गए, हो गए। तेल की, तेल का है। में है ऐसे सर्व कार्य में प्रावध कारण है कारण हाँ। कार्य का अंत अत्यंत भेद मानने दोष न्यायिक और सामर्थ्य रूप छत्तीसवादी के मत में दोष नहीं कहे थे मृत पिंड में छत्ती का मत रूप शक्ति है तेल की नहीं तेलन में तेल की समर्थ है घट नहीं या फिर मृत पिंड तय घट की उत्पत्ति हो गए है तेल की नहीं तैसे तिलन तय तेल की ही उत्पत्ति हो गए है घट नहीं।, नहीं इस रीति से उपादान कारण और कार्य का अत्यंत भेद मानने में दोष नहीं

कार्य का भेद भी है और भेद भी है भेद है यहाँ से भेद नहीं भेद भेद बाबा बना बाबा ने भेद है भेद तो फिर हो गया चार भेद भेद ज्ञान हो गया भेद भेद यहाँ से अभेद पक्ष दोष हो जाएगा तो अभेद है यहाँ से अभेद पक्ष പേര് പക്ഷം ചോരി ദൂത്ത് ദോ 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 ദ

भेद अभेद दोनों मानने से दोनों पक्ष के दोष उत्तरित उक्त दृष्टांत और भेद अभेद विरोधी धर्म का असंभावना दोष असंभावना दोष है ऐसे जाति व्यक्ति का और क्रिया हम्म अकिरया वान का भी केवल भेद है वैसे तो कि व्यक्ति में जाति के धारण दारन, धारने की शक्ति है और क्रियावान में क्रिया धारने की शक्ति है अन्य धारने की शक्ति नहीं इसी रीति से उपादान और कार्य तथा गुणा गुणी आदि का भेद पेदा पेद रूप पेदा पेद रूप संगत है ठीक है नहीं है गलत है स्वर्ग का आपस में भेद मानने में पाठ पाठ उक्त दोष दोषों को दोषों को शक्ति कैसा है हम यदि भी वेदांत दे, से वेदांत में भी कार्य गुण जाति क्रिया का उपादान गुणी व्यक्ति क्रियावान है अत्यंत देव है किंतु सदा सदा संधि अंगीकार किया है तथा वेदांत मत में

इसी से हुए रेखा भेद है परंतु फिर आप भेद के अनुपात में असंबद्ध है यहां पे वह छे का पैदा प्रेयर के संबंध रलता मजा है कटते पड़दा नहीं जलदा कलसदा के खड़े दा तादात्म्य संबंध है हम यह बट अनुसार का फक्ष समझी नहीं लक्षण के ज्ञान से, से, से शक्य का ज्ञान उपयोगी है कायते शक्य स्वंध लक्षण का स्वरूप है शक्य जाने बिना शक्य स्वंध रूप लक्षण का ज्ञान हो वह नहीं ਜਾਂਦੇ ਸ਼ਬਕੇ ਦਾ ਲਖਣ ਕਹੇ ਹਨ ਕਿ ਕਿਆ ਦੋਰਾ ਹੋਇ ਪਦ ਮੈਂ ਜਾਂ ਅਰਥ ਕੀ ਸ਼ਕਤੀ ਸਕੇ ਉਸ ਜਾਨ ਜਿਹੜੇ ਪਦ ਦੇ ਵਿੱਚ ਅਰਥ ਦੀ ਸ਼ਕਤੀ ਇਹਨੂੰ ਸ਼ਬਕੇ ਕਹਿੰਦੇ ਆ ਬਾਕੀ ਅਰਥਪੂਰਨ ਕਹ ਦਤੇ ਬਾਚਿਕ ਪਦ ਹੈ ਪਛਾਨ ਜਦੋਂ ਉਹਦਾ ਬਾਚਿਆ ਅਰਥ ਕਹਿਣਾ ਆ ਉਹਨੂੰ ਕਹਿਣ ਨਾਲ ਫਿਰ ਬਾਚਿਕ ਪਦ ਜਿਹੜਾ ਨਾ ਉਹਨੂੰ ਪਛਾਣਿਆ ਜਾਂਦਾ ਕਿਦੇ ਪ੍ਰਤੀ ਕਿਹਾ ਗਿਆ ਜਾਂ ਪਦ ਮੈਂ ਜਾਂ ਅਰਥ ਕੀ ਸ਼ਕਤੀ ਹੋਵੇ ਕਾਂ ਪਦਾਰਥ ਸੋ ਅਰਥ ਸ਼ੱਕੇ ਜਾਣ ਇਹ ਸ਼ੱਕੇ ਅਰਥ ਕੋਈ ਬਾਚ ਅਰਥ ਕਹੇ ਹਨ ਜਿਵੇਂ ਅਗਨੀ ਸ਼ਬਦ ਕਹਿਣ ਨਾਲ ਅਗਨੀ ਦਾ ਗਿਆਨਤਾ ਹੋਇਆ ਉਹਦੀ ਸ਼ਕਤੀ ਦਾ ਗਿਆਨ ਨਹੀਂ ਅੰਗਾਰ ਸ਼ਬਦ ਕਹਿਣ ਨਾਲ ਅਗਨੀ ਦਾ ਗਿਆਨ ਵੀ ਹੋਇਆ ਤਾਂ ਉਹਦੀ ਜਲਨ ਦੀ ਸ਼ਕਤੀ ਦਾ ਵੀ ਗਿਆਨ ਹੋ ਗਿਆ ਜੈਸੇ ਅਗਨੀ ਪਦ ਮੇਂ ਅੰਗਾਰ ਰੂਪ ਅਰਥ ਦੀ ਸ਼ਕਤੀ ਹੈ ਜਾਂਦੇ ਅਗਨੀ ਪਦ ਦਾ ਅੰਗਾਰ ਸ਼ੱਕੇ ਅਰਥ ਔਰ ਬਾਚ ਅਰਥ ਕਹੀ ਹੈ ठीक है भाती अर्थ का बोधक पद बाजे कहिए है लक्ष्य अर्थ और लक्षणा का सामान्य रूप क्या है अर्थ लक्षण और जैती आदि लक्षण कवित देख लो ठीक है बंदा तैयार हो गया बोरा क्या बैग